ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਸਾਡੇ ਸੁਖਵਿੰਦਰ ਸਿੰਘ ਜੀ ਪਿੰਡ ਮਨਸੂਰਪੁਰ ਦੇ ਪੱਤਰਕਾਰਾਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਨੇ ਵੀ ਅੱਜ ਇਸ ਮੇਲੇ ਦੀ ਕਵਰਿੰਗ ਕਰ ਰਹੇ ਨੇ। ਮੈਂ ਪਹਿਲਾਂ ਜਾਣਕਾਰੀ ਦੇ ਰਿਹਾ ਸੀ ਕਿ 24 ਮਈ ਮੁੰਡਿਆਂ ਨੇ ਬਹੁਤ ਲੱਗੀਆਂ ਹੋਈਆਂ ਨੇ ਉਧਰ। ਹਾਂ, ਪਹਿਲਾ ਸੈਮੀ ਬੱਬੂ ਜੀ ਜ਼ਰੂਰ ਦੱਸ ਦਿਓ, ਮੇਰੀ ਬੇਨਤੀ ਅਲੀ ਪੱਤੜ ਦੀ, ਅਗਲੇ ਮੈਚ ਦੀ ਤਿਆਰ ਬਰ ਤਿਆਰ ਰਹਿਣਾ, ਮੇਰੀ ਬੇਨਤੀ। ਸਾਰਾ ਰਲ ਮਿਲ ਕੇ ਸਾਂਝ ਪਾਵਾਂਗੇ। ਲੱਭਾ ਸੋੜ ਨੂੰ ਮੇਰੀ ਬੇਨਤੀ ਹੈ, ਥੋੜਾ ਆਪਾਂ ਉਧਰ ਹਿੰਮਤਪੁਰੀਏ ਭਰਾ ਵੀ ਪੁੱਜੇ ਹੋਏ ਅੱਜੂ ਜੀ, ਜੀ ਆਇਆਂ ਨੂੰ, ਤੁਹਾਡਾ ਵੀ ਵੱਡਾ ਮੇਲਾ ਕਰਾਇਆ ਪ੍ਰਭ ਹੋਣਾਂ ਦਾ ਵੀ।
ਜਿਹੜੇ ਖਿਡਾਰੀ ਨੇ ਕਹਿੰਦੇ ਕਬੱਡੀ ਵੱਧ ਕੇ ਪਾ ਦਿੱਤੀ ਹੈ ਵੀ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਭਾਰੇ ਜਿਹੇ ਸਰੀਰ ਦਾ ਹੈ। ਆਓ ਵੇਖ।
ਭਰਾ ਦਾ ਵੀ ਵੱਡਾ ਧੰਨਵਾਦ ਕਰਦਾ। ਘਸੀੜਪੁਰ ਦੀ ਟੀਮ ਖੇਡਦੀ ਹੈ, ਜਿੱਥੇ ਦਾ ਨਾਮ ਘਸੀੜਪੁਰ ਨਿਊਜ਼ੀਲੈਂਡ ਦੀ ਧਰਤੀ ਤੇ ਬਹੁਤ ਤਗੜਾ ਖੇਡ ਕੇ ਆਇਆ ਐਸਪੀ ਲਾਹੌਰੀਏ ਦੀ ਬਦੌਲਤ। ਤੇ ਕਹਿੰਦੇ ਜਿੱਥੇ ਦਾ ਬੱਬੂ ਘਸੀੜਪੁਰੀਆ ਬੋਲਦਾ, ਪਰ ਇਧਰਲੇ ਪਾਸੇ ਦਸ਼ਮੇਸ਼ ਕੋਗਲਾ ਘਸੀੜਪੁਰ ਦੀ ਟੀਮ ਜੱਫਾ ਲਾਉਂਦੇ ਕਹਿੰਦੇ ਜਾਫੀ ਹੈ ਕਰਦਾ ਹੈ ਕੋਸ਼ਿਸ਼, ਮੇਲਾ ਤੰਗਰਾਲੀਆਂ ਦਾ ਹੈ, ਲੱਭੇ ਦੀ ਸੌਣ ਲੱਗੀ ਹੋਈ ਹੈ, ਪਰ ਲੱਗ ਗਿਆ ਜੱਫਾ ਤੇ ਪੁਆਇੰਟ ਜਿਹੜਾ ਜਾਫੀ ਦੇ ਖਾਤੇ ਜੁੜਦਾ ਹੈ।
ਲਓ ਸਾਹਮਣੇ ਮੇਰੇ ਵੀਰੋ ਪੁਆਇੰਟ ਜਿਹੜਾ ਚਾਰ ਜਾਫੀ ਉਧਰਲੇ ਪਾਸੇ ਬਿਲਕੁਲ ਤਿਆਰ ਬਰ ਤਿਆਰ ਨੇ। ਬਲਾਕ ਦੇ ਕਹਿੰਦੇ ਮੁਕਾਬਲੇ ਖੇਡੇ ਜਾ ਰਹੇ। ਆਓ ਵੇਖਾਂਗੇ ਕਹਿੰਦੇ ਰੇਡ ਪੈ ਰਹੀ ਹੈ। ਚਾਰ ਜਾਫੀ ਬਿਲਕੁਲ ਤਿਆਰ ਨੇ। ਮੇਲਾ ਕਹਿੰਦੇ ਤੰਗਰਾਲੀਆਂ ਪਿੰਡ ਦਾ ਇੱਥੇ ਰੱਖ। ਆਓ ਵੇਖਾਂਗੇ ਮੇਰੇ ਵੀਰੋ।
ਹਾਂ, ਕਾਰਪੋਰੇਸ਼ਨ ਦਾ ਵੱਡਾ ਨਾਮ ਹੈ, ਵੱਡਾ ਮੇਲਾ ਇਸ ਸਾਲ ਹੋਇਆ ਭਲਾਦੀ ਵਿਸਾਖੀ ਦੇ ਵਿੱਚ। ਰਵੀ ਭਰਾ ਦਾ ਵੀ ਵੱਡਾ ਧੰਨਵਾਦ। ਬੱਬੀ ਕਹਿੰਦੇ ਕਬੱਡੀ ਪਾਉਣ ਹੋ ਚੁੱਕਿਆ, ਅਰਮਾਨ ਚੱਕ ਮਾਰ ਤੇ ਕਰ ਕਰ ਖੇਡ ਮੈਦਾਨ ਦੇ ਵਿੱਚ।
ਲਓ ਬੱਬੀ ਨੇ ਕਹਿੰਦੇ ਕਬੱਡੀ ਪਾਤੀ ਹੈ, ਛੋਟੀ ਉਮਰ ਹੈ ਨੌਜਵਾਨ ਗੱਭਰੂ ਦੀ, ਜਿਹੜਾ ਕਹਿੰਦੇ ਕਬੱਡੀ ਪਾ ਜਿਹੜਾ ਜੋੜ ਦਿੱਤਾ ਹੈ। ਹੁਣ ਤੇ ਇੱਥੇ ਉਹ ਗੱਲ ਬਣ ਗਈ ਹੈ ਵੀ ਬੱਬੀ ਨੇ ਇਹ ਨਹੀਂ ਕਹਿ ਸਕਦਾ ਹੈ ਵੀ ਆਹ ਕਬੱਡੀ ਸੌਖੀ ਮੁੜ ਗਈ ਹੈ। ਲਓ ਸਾਹਮਣੇ ਮੇਰੇ ਵੀਰੋ ਕਬੱਡੀ ਜਿਹੜੀ ਕਹਿੰਦੇ ਬੱਬੀ ਨੇ ਸਫਲ ਪਾ ਦਿੱਤੀ ਹੈ। ਉਧਰ ਰੇਡ ਪਾਉਣ ਦੇ ਲਈ ਨੌਜਵਾਨ ਗੱਭਰੂ ਖੇਡ ਗਰਾਊਂਡ ਦੇ ਅੰਦਰ ਕਹਿੰਦੇ ਫਿਰ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਚਾਰ ਜਾਫੀ ਉਧਰਲੇ ਪਾਸੇ ਤਿਆਰ।
ਗੁਰਮੇਲ ਸਿੰਘ ਜੀ ਪੁੱਜਣ ਵੀ ਇੱਥੇ ਪੁੱਜਣ ਤੇ ਧੰਨਵਾਦ, ਜਿਹਨਾਂ ਦੇ ਪੁੱਤਰ ਦਾ ਵੱਡਾ ਯੋਗਦਾਨ ਹੈ। ਆਹ ਮੁੰਡੇ ਦਾ ਕਹਿੰਦੇ ਸਿੰਘੋਵਾਲ ਪਿੰਡ ਬਿੱਲੇ ਬਾਨੇ ਤੋਂ ਬਾਅਦ ਉਹਦੇ ਤੇ ਵੇਖਦੇ ਬੜੇ ਵੱਡੇ ਚਰਚੇ ਹੋ ਰਹੇ ਨੇ ਪੰਜਾਬ ਦੇ ਮੇਲਿਆਂ ਦੇ ਵਿੱਚ, ਭਾਰਤ ਵਿੱਚ ਵੀ ਕਹਿੰਦੇ ਸਿਰੇ ਦੀ ਖੇਡ ਦੇ ਕਬੱਡੀ ਜੰਕਸ਼ਨ ਦਾ ਵੱਡਾ ਧੰਨਵਾਦ। ਜਿੰਨੇ ਵੀ ਇਲਾਕੇ ਦੀਆਂ ਕਮੇਟੀਆਂ ਲਾਈਵ ਜੁੜੀਆਂ ਹੋਈਆਂ ਨੇ, ਮਨੋਜ ਕਹਿੰਦਾ ਉਹਨਾਂ ਭਰਾਵਾਂ ਦਾ ਵੀ।
ਆਪ ਦੇਖ ਲਓ ਵੀ ਮਿਹਨਤ ਕੀਤੀ ਆ ਭਰਾਵਾਂ ਨੇ ਅੱਜ, ਤੰਗਰਾਲੀਆਂ ਪਿੰਡ ਦੇ ਭਰਾਵਾਂ ਨੇ, ਕਿਉਂਕਿ ਫਿਰ
ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਐਸਪੀ ਲਾਹੌਰੀਆ ਨੇ ਜਾਣਕਾਰੀ ਸਾਂਝੀ ਕੀਤੀ ਹੈ 10 ਦਾ ਸਵੇਰੇ। ਐਸਪੀ ਲਾਹੌਰੀਆ ਮੇਰੀ ਜ਼ਿੰਦਗੀ ਦਾ ਮਾਣ ਹੈ, ਬੱਗੇ ਲਾਡਪੁਰੀਏ ਨਾਲ ਬਹੁਤ ਵੱਡਾ ਪਿਆਰ ਤੇ ਬੱਬੂ ਨਾਲ ਬਹੁਤ।
ਲੈ ਵੀ ਕੱਲਿਆ ਨੌਜਵਾਨਾਂ, ਮਾਰੋ ਤਾੜੀਆਂ ਜ਼ੋਰਦਾਰ ਗੋਪੀ ਕੱਲੀ ਦੇ ਨਾਂ ਤੇ ਵੀ, ਕਿਉਂਕਿ ਕਿਸੇ ਦਾ ਕੀ। ASI Sardar Rajpal Singh ji.
ਤੇ ਨਾਲ ਸਾਡੇ ਭਿੰਦਰ ਭਾਜੀ ਹੁਣੀ ਜਰਮਨ ਵਾਲੇ, ਮਨੋਜ ਸਾਡਾ ਵੀਰ, ਬਲਵੀਰ ਅੰਕਲ ਹੁਣੀ, ਨਾਲ ਸਾਡੇ ਬਾਈ ਕਰਨ ਹੁਣੀ, ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਫਿਰ ਨਾਮ ਦੇ
ਸੰਗਤ ਨੂੰ ਬੇਨਤੀ ਹੈ, ਦੋ ਅੰਕ ਰੱਬ
ਫੋਰਸ ਦੀ ਗੱਲ ਹੋਈ ਹੈ ਕਿ ਪਿੰਡ ਚੀਮਾ ਖੁੱਡੀ ਦਾ ਸੀ ਇੱਕ ਜੁਗਰਾਜ ਤੂਫਾਨ, ਉਹ ਹਿੰਦੂਆਂ ਵਿੱਚ ਮਸ਼ਹੂਰ ਸੀ ਤੇ ਸਿੱਖਾਂ ਵਿੱਚ ਮਹਾਨ। ਮੇਰੇ ਵੀਰੋ, ਅੱਜ ਸਾਰੇ ਮੱਲ ਜਿਹੜੇ ਚੋਟੀ ਦੇ ਪੁੱਜੇ ਨੇ, ਸਾਰਿਆਂ ਦਾ ਇੱਥੇ ਪੁੱਜਣ ਤੇ ਤਹਿ ਦਿਲੋਂ ਸਤਿਕਾਰ ਹੈ। ਪਹਿਲੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਅੱਜ ਵੱਡਾ ਮੈਚ ਹੋਵੇਗਾ। ਦੋਨੇ ਧਿਰਾਂ ਦੇਖਾਂਗੇ ਵੀ ਐਨ ਚੋਟੀ ਦੀਆਂ ਟੀਮਾਂ ਬਣ ਕੇ ਪੁੱਜੀਆਂ ਨੇ। ਇੱਕ ਪਾਸੇ ਮਾਝੇ ਵਾਲੇ ਬੱਬਰ ਸ਼ੇਰ ਪੁੱਜੇ ਹੋਏ ਐ ਕਿ ਭਾਊ ਭਾਊ ਕਹਿੰਦੇ ਨਾ ਕੋਈ ਹੇਰਾ ਫੇਰੀਆਂ, ਰਾਵੀ ਵਾਲੇ ਪਾਣੀਆਂ ਦਾ ਬੱਜੇ ਏਰੀਆ ਆ ਮੇਲੇ ਦੇ ਉੱਤੇ। ਤੇ ਆਓ ਦੇਖਾਂਗੇ ਹੁਸੈਨ ਗੁੱਜਰ ਵਰਗੇ ਚੋਟੀ ਚੋਟੀ ਦੇ ਪੁੱਜੇ ਹੋਏ ਐ, ਜਾਂ ਕਹਿ ਦਈਏ ਵੀ ਉਧਰ ਜਗਰਾਲ ਪਿੰਡ ਹੈ ਮੇਰੇ ਵੀਰੋ ਗੋਰੇ ਦਾ। ਆ ਮੁੰਡਾ ਨਕੋਦਰ ਲਾਂਬੜੇ ਦੇ ਕੋਲੋਂ ਪੁੱਜਿਆ ਹੈ ਤੇ ਭੈਣੀ ਵਾਲਾ ਖਾਨ ਵੀ ਅੱਜ ਦੇ ਮੇਲੇ ਤੇ ਆਇਆ ਹੈ, ਅਰਗੋਵਾਲੀ ਦਾ ਸਨਮਾਨ ਆਇਆ ਹੈ।
ਇਹ ਦੁਆਬਾ ਲੀਗ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਾ ਪਿੰਦੂ ਵੀ ਆ ਗਿਆ ਹਰਿਆਣੇ ਦੀ।
ਉਧਰ ਦੇਖੀਏ ਵੀ
ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਲਈ ਚੁੱਕਿਆ ਹੈ। ਬਾਬਾ ਬਿਧੀ ਚੰਦ ਦੀ ਧਰਤੀ ਹੈ, ਜਿੱਥੇ ਦਾ ਅੰਬਾ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਸਿਰਾ ਕਰਾਉਂਦਾ ਹੈ। ਅੱਜ ਦੇ ਦਿਨ ਦੀ ਪਹਿਲੀ ਕਬੱਡੀ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦਿੱਤਾ, ਪਰ ਇਧਰਲੇ ਪਾਸੇ ਪੁਆਇੰਟ ਜਿਹੜਾ
ਨਰੋਈਆਂ ਹੱਡੀਆਂ ਚੁੰਗਦੇ ਪੂਰੀਆਂ ਤੇ ਖੇਡਦੇ।
ਉਹ ਕੀ ਗੱਲ, ਪਿੱਛੇ ਪਿੱਛੇ ਦਾ ਗੱਲ ਨਹੀਂ ਬਣਦੀ, ਇੱਧਰ ਆਓ। ਇੱਕ ਤਾੜੀ ਚਾਹੀਦੀ ਹੈ ਜਰਮਨ ਵਾਲਿਆ ਤੇਰੇ ਨਾਂ ਤੇ, ਕਿਉਂਕਿ ਮੈਨੂੰ ਰਣਵੀਰ ਸਰਪੰਚ ਛੰਨਿਆ, ਰੈਂਬੋ ਗੁਰਦਾਸਪੁਰ, ਹਰਪਾਲ ਦੁਬਈ, ਗੁੰਨੂ ਠਾਕੁਰ ਜੀ, ਲਾਲੀ ਟੋਕੀ ਜੀ, ਅਕਸ਼ੇ ਠਾਕੁਰ ਜੀ, ਵੀਬੂ ਪਠਾਨਕੋਟ ਜੀ, ਲਾਲੀ ਫੌਜੀ ਸਾਹਿਬ, ਬਹੁਤ ਵੱਡਾ ਧੰਨਵਾਦ ਇਹਨਾਂ ਭਰਾਵਾਂ।
ਫਾਈਨਲ ਮੈਚ ਦੀਆਂ ਟੀਮਾਂ ਜਲਦ ਔਰ ਜਰਨੈਲ ਹਰੀ ਸਿੰਘ ਨਲੂਆ ਸਪੋਰਟ ਕਲੱਬ ਢਾਡੇਵਾਲ ਦਾ ਬਹੁਤ ਬਹੁਤ ਧੰਨਵਾਦ। ਬਾਜੀਆਂ ਆਉਣ ਲੱਗੀਆਂ ਨੇ।
ਨੇ ਬਹੁਤ ਵੱਡਾ ਧੰਨਵਾਦ ਕਰਦੇ, ਸ਼ੇਰਾ ਸਾਡਾ ਭਰਾ ਆ।
ਨਾਲ ਪ੍ਰਵਿੰਦਰ ਸਿੰਘ ਭਾਜੀ, ਨਾਲ ਬਲਵਿੰਦਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ASI Jasvir Singh ji, ਉਹਨਾਂ ਦਾ ਵੀ, ਉਹਨਾਂ ਦਾ ਕੋਲਪੁਰ ਪਿੰਡ। ਔਰ ਨਵੀਂ ਸਾਡਾ ਭਰਾ ਠਾਕਰ ਸਾਹਿਬ, ਨਾਲ ਕਮਲ ਕਾਲੋ, ਡਾਕਟਰ ਰਵਿੰਦਰ ਠਾਕਰ, ਰੈਂਬੋ।
ਵਾਲੇ ਭਰਾ ਕਹਿੰਦੇ ਵੀ 5 ਕਿਲੋ ਦੇਸੀ ਘਿਓ ਤੇ 5 ਕਿਲੋ ਬਦਾਮ, ਜਿੱਦਣ ਆਖੇਗਾ ਉਦਣ ਹੀ ਆਪਣੇ ਕੋਲੇ ਕਰੀ ਹਾਜ਼ਰ ਮਾੜਾ ਜਿਹਾ ਮਿਲਣ ਤੇ ਉਸੇ ਦਿਨ ਮਾਇਆ ਦੇ ਗੱਫੇ ਜਿਹੜੇ ਆ, ਸਨਮਾਨ ਜਿਹੜਾ ਉਹ ਦੇ ਦਿੱਤਾ ਜਾਵੇਗਾ। ਤਾੜੀਆਂ ਮਾਰਦੇ ਕਰੀ ਉਹ ਰਿਸ਼ੂ ਤੇ ਵਰਨ ਭਰਾ ਅਮਰੀਕਾ ਵਾਲੇ ਭਰਾਵਾਂ ਵੱਲੋਂ, ਰਿੰਕੂ ਜੱਗੀ ਸਰਪੰਚ ਸਾਹਿਬ ਦੇ ਭਾਣਜਿਆਂ ਵੱਲੋਂ।
ਭਗਾ ਜੀ, ਸੌਰੀ, ਇੱਕ ਮਿੰਟ। ਰਿਸ਼ਭ ਪਠਾਨੀਆ ਸਾਡਾ ਵੀ।
ਅੱਜ ਅਸੀਂ ਹੁਸ਼ਿਆਰਪੁਰ ਦੀ ਫੋਕਸ ਟੀਮ ਲੈ ਕੇ ਪਿੰਡ ਤੰਗਰਾਲੀਆਂ ਵਿਖੇ ਪਹੁੰਚੇ ਹਾਂ, ਜਿੱਥੇ ਵਿਸ਼ੇਸ਼ ਸ਼ਖਸੀਅਤ ਸਾਡੇ ਨਵੀ ਠਾਕੁਰ ਜੀ ਇਸ ਮੇਲੇ ਦੌਰਾਨ ਪਹੁੰਚੇ ਨੇ। ਆਓ ਦੋ ਲਫ਼ਜ਼ ਉਹਨਾਂ ਦੇ ਮੁਖ ਤੋਂ ਸੁਣਦੇ ਹਾਂ। ਜੀ ਠਾਕੁਰ ਸਾਹਿਬ।
ਹਾਂਜੀ।
ਮੇਰਾ ਨਾਮ ਨਵੀ ਠਾਕੁਰ ਹੈ ਜੀ। ਆਪਾਂ ਸਾਡੀ ਟੀਮ ਯੁਵਾ ਸ਼ਕਤੀ ਕਲੱਬ ਕਬੱਡੀ ਦਾ ਪਹਿਲਾ ਕੱਪ ਤੰਗਰਾਲੀਆਂ ਪਿੰਡ 'ਚ ਕਰਾ ਰਹੇ ਆ ਜੀ। ਇਹ ਆਪਣੇ ਸਾਰੇ ਮੁੰਡਿਆਂ ਦੇ ਮੇਲ ਜੋਲ ਦੇ ਨਾਲ ਹੋ ਰਿਹਾ। ਬਾਹਰ ਆਪਣੇ ਫੋਰਨ ਦੇ NRI ਤੇ ਨਾਲ ਆਪਣੇ ਫੌਜੀ ਵੀਰ ਜਿੰਨੇ ਹੈਗੇ, ਮੇਲ ਮਿਲਾ ਕੇ ਸਾਰਾ ਕਰਾਉਂਦੇ, ਨਸ਼ਿਆਂ ਤੋਂ ਦੂਰ ਹੋਣ ਦੇ। ਇੱਕ ਤਾਂ ਮੁਹਿੰਮ ਜਿਹੜੀ ਚਲੀ ਹੋਈ ਆ, ਆਪਾਂ ਨਸ਼ਿਆਂ ਤੋਂ ਦੂਰ ਰੱਖੀਏ। ਜਿਹੜੇ ਆਪਣੇ ਪੰਜਾਬੀ ਜਿੰਨੇ ਭਰਾ ਜਿੰਨੇ ਆਪਣੇ ਹੈਗੇ ਆ, ਇਹ ਯੁਵਾ ਸ਼ਕਤੀ ਜਾਂ ਆਪਣੇ ਜੋ ਨੌਜਵਾਨ ਹੈਗੇ, ਉਹਨਾਂ ਨੂੰ ਦੂਰ ਰੱਖੀਏ ਨਸ਼ਿਆਂ ਤੋਂ। ਇਸ ਲਈ ਆਪਾਂ ਇਹ ਆਪਣਾ ਕਲੱਬ ਚਲਾਇਆ ਤੇ ਕਬੱਡੀ ਦਾ ਪਹਿਲਾ ਕੱਪ ਕਰਾ ਰਹੇ ਹਾਂ ਆਪਾਂ।
ਹਾਂਜੀ, ਇਹ ਅੱਜ ਜਿਹੜਾ ਮੈਚ ਹੋ ਰਿਹਾ ਪਿੰਡ ਤੰਗਰਾਲੀਆਂ ਵਿਖੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਤੰਗਰਾਲੀਆਂ ਸਾਨੂੰ ਬਹੁਤ ਖੁਸ਼ੀ ਹੋਈ ਹੈ। ਇਹ ਪਹਿਲਾ ਮੈਚ ਆ। ਇਹਨਾਂ ਨੇ ਬੱਚਿਆਂ ਦੇ ਨਸ਼ੇ ਛਡਾਉਣ ਖਾਤਰ ਇਹ ਉਪਰਾਲਾ ਕੀਤਾ ਇੱਥੇ ਜੀ, ਤੇ ਬਾਕੀ ਬਹੁਤ ਵਧੀਆ ਲੱਗਾ ਹੈਗਾ ਵੇ। ਮਿਹਨਤ ਲਾਉਣੀ ਆ, ਇਹ ਮਤਲਬ ਪਿੰਡ ਵਾਲਿਆਂ ਨੇ ਸੋਚਿਆ ਕਿ ਨਾਲ ਦੇ ਪਿੰਡਾਂ ਦੇ ਬੱਚੇ ਗਰਾਊਂਡਾਂ 'ਚ ਮਿਹਨਤ ਲਾਉਣ ਤੇ ਅੱਗੇ ਵਧਣ, ਨਸ਼ਿਆਂ ਤੋਂ ਰਹਿਤ ਹੋਣ। ਤੇ ਬਾਕੀ ਸਾਰਿਆਂ ਨੂੰ ਮਿਹਨਤ ਲਾਉਣੀ ਚਾਹੀਦੀ ਹੈ। ਜਿੰਨੀ ਮਿਹਨਤ ਕਰਾਂਗੇ, ਉਹਦਾ ਫਲ ਸਾਨੂੰ ਮਿਲੇਗਾ। ਸਾਡੇ ਏਰੀਏ ਦੇ ਸਾਨੂੰ ਬਹੁਤ ਸਪੋਰਟ ਕਰਦੇ ਆ, ਸਾਰੇ ਉਪਰਾਲਾ ਕਰਦੇ ਹੈਗੇ ਆ। ਸਾਡੇ ਵਾਸਤੇ ਸਪੈਸ਼ਲ ਬਲਾਕ ਰੱਖੀ ਜਾਂਦੀ ਹੈ। ਹਾਂਜੀ, ਬਲਾਕ ਦਾ ਮੇਲੇ ਸਾਡੇ ਕਰਕੇ ਰੱਖੇ ਜਾਂਦੇ ਕਿ ਮੁਕੇਰੀਆਂ ਦੀ ਟੀਮ ਅੱਗੇ ਜਾ ਸਕੇ, ਸਾਡੇ ਏਰੀਏ ਦਾ ਵੀ ਨਾਂ ਹੋਵੇ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਏਰੀਏ ਦੇ ਲਾਗੇ ਛਾਗੇ ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਆ, ਸਾਰੇ ਇਕੱਠ ਕਰਕੇ ਜੁੜਨ ਤੇ ਇਕੱਠੇ ਹੋ ਕੇ ਆਪਣੇ ਆਪਣੇ ਗਰਾਊਂਡਾਂ 'ਚ ਮਿਹਨਤ ਲਾਉਣ ਜਾਂ ਕਿਸੇ ਦੇ ਨਾਲ ਜੁੜ ਕੇ ਮਿਹਨਤ ਲਾਉਣ, ਵੀ ਜਿਹੜਾ ਅਸੀਂ ਨਸ਼ੇ ਨੂੰ ਆਪਣੇ ਤੋਂ ਦੂਰ ਰੱਖ ਸਕੀਏ।
ਨੂੰ ਕੋਈ ਮੈਚ ਦੇ ਦੌਰਾਨ, ਖੇਡਾਂ ਦੌਰਾਨ ਅਗਰ ਕੋਈ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਕੁਛ ਸਰਕਾਰ ਨੂੰ ਕੁਛ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਮਤਲਬ ਅਸੀਂ ਮਿਹਨਤ ਕਰਦੇ ਹਾਂ। ਸਾਡਾ ਬਾਬਾ ਕਰਮ ਸਿੰਘ ਕਲੱਬ ਦੇ ਨਾਂ 'ਤੇ ਅਸੀਂ ਟੀਮ ਬਣਾਈ ਹੋਈ ਆ, ਪਰ ਲੇਕਿਨ ਸਾਨੂੰ ਆਪਣੇ ਹੀ ਮਤਲਬ ਕਿ ਘਰੋਂ ਘਰੋਂ ਖੁਰਾਕ ਲੈ ਕੇ ਖਾਣੀ ਪੈਂਦੀ ਆ। ਸਾਰੇ ਬੰਦੇ ਮੇਰੇ ਨਾਲ ਦੇ ਜਿਹੜੇ ਬੰਦੇ ਆ, ਸਾਰਿਆਂ ਨੂੰ ਸਾਡੀ ਕੋਈ ਸਪੋਰਟ ਨਹੀਂ ਕਰਦਾ ਹੈਗਾ। ਤੇ ਬਾਕੀ ਹੈਗਾ ਵੀ ਸਾਰੇ ਰਲ ਮਿਲ ਕੇ ਉਪਰਾਲਾ ਕਰਨ, ਵਿੱਚ ਸਾਰਿਆਂ ਨੂੰ ਖੁਰਾਕ ਦਿੱਤੀ ਜਾਵੇ, ਜਿਹੜੇ ਆਪਣੇ ਲਾਗੇ ਪਿੰਡਾਂ ਦੇ ਮੁੰਡੇ ਕਬੱਡੀ ਖੇਡਦੇ ਆ, ਤਾਂ ਕਿ ਉਹ ਅੱਗੇ ਜਾ ਕੇ ਵਧੀਆ ਖੇਡ ਸਕਣ। ਖੁਰਾਕ ਦੇ ਕਾਰਨ ਸਾਡੇ ਪਲੇਅਰ ਆ ਬਹੁਤ ਪਿੱਛੇ ਰਹਿ ਗਏ ਆ, ਜਿਹੜੇ ਇਹਨਾਂ ਦੇ ਕਈ ਮੁੰਡਿਆਂ ਦੇ ਨਾ ਘਰਾਂ ਦੇ ਵਿੱਚੋਂ ਖੁਰਾਕ ਨਹੀਂ ਪੂਰੀ ਹੁੰਦੀ ਹੈਗੀ। ਤੇ ਸਾਡੀ ਇਹੀ ਹੈਗੀ ਆ ਕਿ ਬੇਨਤੀ ਆਪ ਜੀ ਦੇ ਅੱਗੇ ਕਿ ਚਾਹੇ ਪਿੰਡਾਂ ਦੇ ਚਾਹੇ ਕੋਈ ਪ੍ਰਮੋਟਰ ਆ, ਸਾਡੀ ਸਪੋਰਟ ਕਰੇ।
ਜੇਕਰ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਇਸ ਟਾਈਮ ਨਸ਼ਿਆਂ ਨੂੰ ਲੈ ਕੇ ਮੁਹਿੰਮ ਚਲਾਈ ਹੋਈ ਹੈ ਕਿ ਨਸ਼ਾ ਖਤਮ ਕੀਤਾ ਜਾਵੇ। ਜਿਹੜੇ ਤੁਹਾਡੇ ਵਰਗੇ ਨੌਜਵਾਨ ਪੀੜ੍ਹੀ ਆ, ਖੇਡਣ ਪ੍ਰਤੀ ਲੱਗੇ ਹੋਈ ਹੈ, ਕਿ ਇਹਨਾਂ ਦੀ ਕੁਛ ਤੁਹਾਡੀ ਸਹਾਇਤਾ ਕਰਨੀ ਚਾਹੀਦੀ ਪੰਜਾਬ ਸਰਕਾਰ ਨੂੰ?
ਹਾਂਜੀ ਭਾਜੀ, ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਪੰਜਾਬ ਦੇ ਨਾਗਰਿਕ ਹਾਂ, ਸਾਡੀ ਸਹਾਇਤਾ ਕਰਨੀ ਚਾਹੀਦੀ ਹੈ। ਸਾਡੀ ਟੀਮ ਪੂਰੀ ਜ਼ੋਰ ਲਾਉਂਦੀ ਆ, ਹਰ ਟਾਈਮ ਮੈਚ ਜਿੱਤਦੀ ਪਈ ਆ। ਸਾਨੂੰ ਭਾਈ ਕੋਈ ਕਿਸੇ ਪਾਸੋਂ ਸਪੋਰਟ ਨਹੀਂ ਹੈਗੀ।
ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਕੋਲ ਇਹ ਮੰਗ ਕੀਤੀ ਜਾਂਦੀ ਆ ਵੀ ਸਾਡੇ ਮੁਕੇਰੀਆਂ ਦੇ ਵਿੱਚ ਕੋਈ ਅਕੈਡਮੀ ਖੋਲ੍ਹੀ ਜਾਵੇ ਅਤੇ ਜਿਹੜੇ ਮੁੰਡੇ ਵਧੀਆ ਖੇਡਦੇ ਆ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਮੈਂ ਕਹਿੰਦਾ ਵੀ ਸਾਰੇ ਮੁਕੇਰੀਆਂ ਬਲਾਕ, ਹਾਜੀਪੁਰ ਬਲਾਕ ਦੀ ਸਪੋਰਟ ਕੀਤੀ ਜਾਵੇ ਇਹਨਾਂ ਨੂੰ। ਜਿਹੜੇ ਮੁੰਡੇ ਖੇਡਦੇ ਆ, ਅੱਗੇ ਆਉਂਦੇ ਪਏ ਆ, ਇਹਨਾਂ ਤੋਂ ਵੱਧ ਚੜ੍ਹ ਕੇ ਇਹਨਾਂ ਦੀ ਕੋਈ ਨਾ ਕੋਈ ਇਹਨਾਂ ਨੂੰ ਸਪੋਰਟ ਦਿੱਤੀ ਜਾਵੇ।